ਕਰਨੇ ਆ, ਡੀਸੀ ਸਾਹਿਬ ਨੂੰ ਬੇਨਤੀ ਕਰਨੇ ਆ ਕਿ ਇਹ ਗਵਰਨਰ ਸਾਹਿਬ ਦੇ ਨਾਂ ਤੇ ਜਿਹੜਾ ਅਸੀਂ ਅੱਜ ਮੰਗ ਪੱਤਰ ਦਿੱਤਾ ਆ, ਜਲਦੀ ਤੋਂ ਜਲਦੀ ਉੱਥੇ ਪਹੁੰਚਾ ਕੇ ਲਾਰੈਂਸ ਚੌਧਰੀ ਸਾਹਿਬ ਦੀ ਸਿਕਿਉਰਿਟੀ ਨੂੰ ਬਹਾਲ ਕੀਤਾ ਜਾਏ।
ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹਾਲਾਤ ਕੀ ਬਣੇ ਹੋਏ ਨੇ। ਇੱਥੇ ਇੱਕ ਵਪਾਰੀ ਜਿਹੜਾ ਹੈਗਾ ਉਹ ਵੀ ਸੇਫ ਨਹੀਂ ਹੈਗਾ, ਉਹਨੂੰ ਸਰਕਾਰ ਨੇ ਗਨਮੈਨ ਦਿੱਤੇ ਹੋਏ ਆ। ਇੱਥੇ ਦੋ ਟਕੇ ਦੀਆਂ ਬੀਬੀਆਂ ਲੱਚਰਤਾ ਦਾ ਜੋ ਟਿਕਟੌਕ ਤੇ ਡਾਂਸ ਕਰਦੀਆਂ, ਉਹਨਾਂ ਨੂੰ ਸਰਕਾਰ ਬਿਨਾਂ ਮੰਗਿਆ ਬਾਡੀਗਾਰਡ ਦੇ ਰਹੀ ਆ। ਨੈਸ਼ਨਲ ਫਰੰਟ ਦੇ ਪ੍ਰਧਾਨ ਨੇ ਸ਼੍ਰੀ ਲਾਰੈਂਸ ਚੌਧਰੀ ਜੀ, ਜਿਹੜੇ ਆਪਣੇ ਆਵਾਮ ਨਾਲ ਖੜਦੇ ਨੇ, ਉਹ ਹਰ ਤਬਕੇ ਨਾਲ ਖੜਦੇ ਨੇ ਜਿਨ੍ਹਾਂ ਨਾਲ ਧੱਕਾ ਹੁੰਦਾ, ਜਿਨ੍ਹਾਂ ਨਾਲ ਬੇਇਨਸਾਫੀ ਹੁੰਦੀ ਆ। ਤੇ ਬੜੀ ਦੁੱਖ ਦੀ ਗੱਲ ਹੈਗੀ ਆ ਕਿ ਪੰਜਾਬ ਸਰਕਾਰ ਨੇ ਦਿੱਲੀ ਦਰਬਾਰ ਦੇ ਹੁਕਮਾਂ ਦੇ ਉੱਤੇ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਤੀ ਆ।
ਸੋਭਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਅੱਜ ਅਸੀਂ ਮੰਗ ਪੱਤਰ ਇਸ ਵਿਸ਼ੇ 'ਤੇ ਦਿੱਤਾ, ਸਾਡੇ ਲਾਰੈਂਸ ਚੌਧਰੀ ਸਾਹਿਬ ਜੋ ਕਿ ਰਾਸ਼ਟਰੀ ਪ੍ਰਧਾਨ ਆ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ, ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਉਹ ਵਾਪਸ ਲਈ ਗਈ ਆ। ਸਾਨੂੰ ਨਹੀਂ ਪਤਾ ਕਿਹੜੀ ਸਾਜ਼ਿਸ਼ ਦੇ ਤਹਿਤ ਇਹ ਵਾਪਸ ਲਈ ਗਈ ਆ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਨੇ ਆ, ਡੀਸੀ ਸਾਹਿਬ ਨੂੰ ਬੇਨਤੀ ਕਰਨੇ ਆ ਵੀ ਇਹ ਗਵਰਨਰ ਸਾਹਿਬ ਦੇ ਨਾਂ ਤੇ ਜਿਹੜਾ ਅਸੀਂ ਅੱਜ ਮੰਗ ਪੱਤਰ ਦਿੱਤਾ ਆ, ਜਲਦੀ ਤੋਂ ਜਲਦੀ ਉੱਥੇ ਪਹੁੰਚਾ ਕੇ ਲਾਰੈਂਸ ਚੌਧਰੀ ਸਾਹਿਬ ਦੀ ਸਿਕਿਉਰਿਟੀ ਨੂੰ ਬਹਾਲ ਕੀਤਾ ਜਾਏ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਆ, ਸਿਕਿਉਰਿਟੀ ਕਿਹੜੇ ਰੀਜ਼ਨ ਤੇ ਦਿੱਤੀ ਹੋਈ ਸੀ? ਲਾਰੈਂਸ ਚੌਧਰੀ ਸਾਹਿਬ ਐਸਸੀਬੀਸੀ ਸਮਾਜ ਦੀ ਰੱਖਿਆ ਕਰਦੇ ਆ ਔਰ ਕਈ ਲੋਕਾਂ ਨੂੰ ਸਜ਼ਾਵਾਂ ਵੀ ਦਵਾ ਸਕੇ ਆ ਜਿਹੜੇ ਕੌਮ ਦੇ ਨਾਲ ਧੱਕਾ ਕਰਦੇ ਆ, ਅਤਿਆਚਾਰ ਕਰਦੇ ਆ। ਦੂਸਰਾ ਵਿਸ਼ਾ ਇਹ ਆ, ਜਿਨ੍ਹਾਂ ਨੇ ਲਾਰੈਂਸ ਚੌਧਰੀ ਸਾਹਿਬ ਨੇ ਜੇਲ੍ਹਾਂ ਦੇ ਅੰਦਰ ਭੇਜਿਆ, ਜਿਹੜੇ ਕਿ ਐਸਸੀਬੀਸੀ ਸਮਾਜ ਤੇ ਅਤਿਆਚਾਰ ਕਰਦੇ ਆ, ਉਹਨਾਂ ਨੂੰ ਸਿਕਿਉਰਿਟੀ ਬਹਾਲ ਕੀਤੀ ਹੋਈ ਆ ਤੇ ਲਾਰੈਂਸ ਚੌਧਰੀ ਸਾਹਿਬ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਆ, ਕਿਉਂਕਿ ਮੈਨੂੰ ਸਿੱਧਾ ਸਿੱਧਾ ਸ਼ੱਕ ਪੈਂਦਾ ਵੀ ਸਰਕਾਰ ਲਾਰੈਂਸ ਚੌਧਰੀ ਸਾਹਿਬ ਦੀ ਹੱਤਿਆ ਕਰਾਉਣਾ ਚਾਹੁੰਦੀ ਆ। ਪੂਰੇ ਪੰਜਾਬ ਭਰ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ, ਤੇਈ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਨੇ। ਦੇਖੋ ਜੀ, ਰੀਜਨ ਸਿਕਿਉਰਿਟੀ ਜਦੋਂ ਦਿੱਤੀ ਜਾਂਦੀ ਹੈ, ਸਾਰੇ ਪਹਿਲੂਆਂ ਤੋਂ ਜਾਣ ਕੇ ਥਰਡ ਪਰਸੈਂਟ ਨੇ ਚੌਧਰੀ ਸਾਹਿਬ, ਡੀਜੀਪੀ ਸਾਹਿਬ ਨੇ ਇਹਨਾਂ ਨੂੰ ਸਿਕਿਉਰਿਟੀ ਵਗੈਰਾ ਦਿੱਤੀ ਹੋਈ ਆ, ਕਿਉਂਕਿ ਇਹਨਾਂ ਦੀ ਰੈਕੀ ਵੀ ਕੀਤੀ ਗਈ ਆ। ਔਰ ਜਿਹੜੇ ਸਜ਼ਾ ਕੱਟ ਕੇ ਦੋਸ਼ੀ ਆਏ ਹੋਏ ਨੇ, ਉਹਨਾਂ ਨੂੰ ਸਿਕਿਉਰਿਟੀ ਬਹਾਲ ਕੀਤੀ ਹੋਈ ਆ ਤੇ ਜਿਨ੍ਹਾਂ ਨੇ ਸਜ਼ਾ ਕਰਾਈ ਆ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਆ। ਇਹ ਤੁਸੀਂ ਦੇਖ ਸਕਦੇ ਜੀ, ਤੁਸੀਂ ਜਾਣੂ ਜੇ ਇਹ ਗੱਲ ਤੋਂ ਵੀ ਇਹ ਸਰਾਸਰ ਕੋਈ ਸਾਜ਼ਿਸ਼ ਆ।
ਕੀ ਲੱਗਦਾ, ਪਿਛਲੇ ਦਿਨ ਇਹਨਾਂ ਰਾਜਨੀਤਿਕ ਪਾਰਟੀ ਦਾ ਐਲਾਨ ਕੀਤਾ, ਉਹਦੇ ਡਰ ਦੇ ਕਰਕੇ ਕੀਤਾ?
ਹਾਂਜੀ ਬਿਲਕੁਲ, ਉਹਨਾਂ ਦੇ ਕਰਕੇ। ਅਸੀਂ ਧਾਰੀਵਾਲ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਰੈਲੀ, ਵਿਸ਼ਾਲ ਰੈਲੀ ਕਰਾਈ, ਇੱਕ ਪਟਿਆਲੇ ਦੇ ਵਿੱਚ, ਤੇ ਅਗਾੜੀ ਵੀ ਅਸੀਂ ਬਾਕੀ ਜ਼ਿਲ੍ਹਿਆਂ 'ਚ ਵੀ ਰੈਲੀ ਕਰਨ ਜਾ ਰਹੇ ਸਾਂ। ਤੋ ਇਸ ਕਰਕੇ ਉਹਨਾਂ ਨੇ ਧਮਕਾਉਣ ਦੀ, ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਸਾਨੂੰ ਨਹੀਂ ਦਬਾਉਣ ਦੀ ਕੋਸ਼ਿਸ਼ ਕਰ ਰਹੇ, ਤੁਸੀਂ ਦੇਖ ਸਕਦੇ ਸਾਰੇ ਸਮਾਜ ਨੂੰ, ਸਿੱਖਾਂ ਨੂੰ, ਵਾਲਮੀਕ ਸਮਾਜ ਨੂੰ, ਸਾਰਿਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ।
ਜੇਕਰ ਉਹਨਾਂ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ?
ਦੇਖੋ ਜੀ, ਅਸੀਂ ਸਿੱਧੂ ਮੂਸੇ ਵਰਲਡ ਦੇ ਵਿੱਚ ਮਸ਼ਹੂਰ ਸੀ, ਉਹਦੀ ਵੀ ਸਿਕਿਉਰਿਟੀ ਜਦੋਂ ਵਾਪਸ ਲਈ ਗਈ, ਉਸ ਤੋਂ ਬਾਅਦ ਧਰਨੇ ਪ੍ਰਦਰਸ਼ਨ, ਕੈਂਡਲ ਮਾਰਚ ਨਿਕਲੇ। ਅਸੀਂ ਇਹ ਆਪਣੇ ਲਾਰੈਂਸ ਚੌਧਰੀ ਸਾਹਿਬ ਨਾਲ ਇਹ ਨਹੀਂ ਹੋਣ ਦੇਣਾ ਵੀ ਉੱਤੇ ਕੋਈ ਹਮਲਾ ਕਰੇ ਜਾਂ ਉਸਦੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਏ। ਜੇ ਸਰਕਾਰ ਨੇ ਸਾਡੇ ਵੱਲ ਗੌਰ ਨਾ ਕੀਤੀ, ਜਾਂ ਲਾਰੈਂਸ ਚੌਧਰੀ ਸਾਹਿਬ ਦੀ ਸਿਕਿਉਰਿਟੀ ਬਹਾਲ ਨਾ ਕੀਤੀ, ਪਹਿਲਾ ਧਰਨਾ ਹੁਸ਼ਿਆਰਪੁਰ ਦੇ ਵਿੱਚ, ਦੂਜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਛੇਤੀ ਤੋਂ ਛੇਤੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ, ਇਹ ਤੁਹਾਡਾ ਹੀ ਪੰਜਾਬ ਹੈ, ਤੁਹਾਡੇ ਪੰਜਾਬ ਦੇ ਲੋਕ, ਅਸੀਂ ਵੀ ਤੁਹਾਡੇ ਪੰਜਾਬ ਦੇ ਹਾਂ। ਇਸ ਕਰਕੇ ਤੁਹਾਡਾ ਫਰਜ਼ ਬਣਦਾ ਆ, ਤੁਸੀਂ ਸਾਰੇ ਹੀ ਪੰਜਾਬੀਆਂ ਦੀ ਸੁਰੱਖਿਆ ਬਹਾਲ ਕਰਾਉਣਾ ਤੁਹਾਡਾ ਫਰਜ਼ ਬਣਦਾ ਆ।
ਅੱਜ ਸਤਾਰਾਂ ਸਤੰਬਰ ਵੀਹ ਸੌ ਪੱਚੀ, ਅੱਜ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੈਂ ਤੇ ਮੇਰੇ ਨਾਲ ਤੂਫਾਨ ਸਿੰਘ ਜੀ, ਸਾਡੇ ਬੱਬਾ ਗਿੱਲ ਜੀ। ਸੋ ਵਿਸ਼ਾ ਹੈਗਾ ਕਿ ਸ੍ਰੀ ਲਾਰੈਂਸ ਚੌਧਰੀ, ਜਿਹੜੇ ਨੈਸ਼ਨਲ ਫਰੰਟ ਦੇ, ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਪ੍ਰਧਾਨ ਨੇ, ਉਹਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਥ੍ਰੈਟ ਕਾਲਸ ਨੇ। ਉਹ ਪਿਛਲੇ ਕਈ ਸਾਲਾਂ ਤੋਂ ਆਪਣੇ ਕ੍ਰਿਸਚੀਅਨ ਭਰਾਵਾਂ ਦਾ ਜਿਹੜਾ ਦੁੱਖ ਸੁੱਖ ਦੇ ਵਿੱਚ ਸਾਥ ਦਿੰਦੇ ਨੇ, ਇਹਨਾਂ ਦੀ ਲੜਾਈ ਲੜਦੇ ਨੇ। ਜਦੋਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹਾਲਾਤ ਕੀ ਬਣੇ ਹੋਏ ਨੇ, ਇੱਥੇ ਇੱਕ ਵਪਾਰੀ ਜਿਹੜਾ ਹੈਗਾ ਉਹ ਵੀ ਸੇਫ ਨਹੀਂ ਹੈਗਾ, ਉਹਨੂੰ ਸਰਕਾਰ ਨੇ ਗਨਮੈਨ ਦਿੱਤੇ ਹੋਏ ਆ। ਇੱਥੇ ਦੋ ਟਕੇ ਦੀਆਂ ਬੀਬੀਆਂ ਲੱਚਰਤਾ ਦਾ ਜੋ ਟਿਕਟੌਕ ਤੇ ਡਾਂਸ ਕਰਦੀਆਂ, ਉਹਨਾਂ ਨੂੰ ਸਰਕਾਰ ਬਿਨਾਂ ਮੰਗਿਆ ਬਾਡੀਗਾਰਡ ਦੇ ਰਹੀ ਆ। ਨੈਸ਼ਨਲ ਫਰੰਟ ਦੇ ਪ੍ਰਧਾਨ ਨੇ ਸ਼੍ਰੀ ਲਾਰੈਂਸ ਚੌਧਰੀ ਜੀ, ਜਿਹੜੇ ਆਪਣੇ ਆਵਾਮ ਨਾਲ ਖੜਦੇ ਨੇ, ਉਹ ਹਰ ਤਬਕੇ ਨਾਲ ਖੜਦੇ ਨੇ ਜਿਨ੍ਹਾਂ ਨਾਲ ਧੱਕਾ ਹੁੰਦਾ, ਜਿਨ੍ਹਾਂ ਨਾਲ ਬੇਇਨਸਾਫੀ ਹੁੰਦੀ ਆ। ਤੇ ਬੜੀ ਦੁੱਖ ਦੀ ਗੱਲ ਹੈਗੀ ਆ ਕਿ ਪੰਜਾਬ ਸਰਕਾਰ ਨੇ ਦਿੱਲੀ ਦਰਬਾਰ ਦੇ ਹੁਕਮਾਂ ਦੇ ਉੱਤੇ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਤੀ ਆ। ਸੋ ਅਸੀਂ ਇਹ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਔਰ ਇਹਨਾਂ ਵੀਰਾਂ ਨਾਲ ਵਾਅਦਾ ਕਰਨਾ ਚਾਹੁੰਦੇ ਆ ਕਿ ਅਸੀਂ ਮੂਸੇ ਵਾਲੇ ਵਾਂਗੂ ਕੈਂਡਲ ਮਾਰਚ ਨਹੀਂ ਇੱਥੇ ਗੁਰਦਾਸਪੁਰ 'ਚ ਕਰਨੇ, ਉਸ ਤੋਂ ਪਹਿਲਾਂ ਹੀ ਸਖਤ ਸੰਘਰਸ਼ ਆਪਾਂ ਦਿਆਂਗੇ। ਜੇਕਰ ਸਰਕਾਰ ਉਹਨਾਂ ਦੀ ਸਿਕਿਉਰਿਟੀ ਜਲਦੀ ਬਹਾਲ ਨਹੀਂ ਕਰਾਉਂਦੀ ਤੇ ਮੈਂ ਵਾਅਦਾ ਕਰਦਾ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਿ ਜਦੋਂ ਵੀ ਚੌਧਰੀ ਸਾਹਿਬ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਐਂਟਰ ਹੋਣਗੇ, ਸਾਡੇ ਨਾਲ ਨਿਹੰਗ ਜਥੇਬੰਦੀਆਂ ਤੇ ਫੌਜਾਂ ਹੀ ਉਹਨਾਂ ਨੂੰ ਆਪ ਪ੍ਰੋਟੈਕਟ ਕਰਾਂਗੇ। ਅਸੀਂ ਸਰਕਾਰ ਦੇ ਮੂੰਹ ਵੱਲ ਨਹੀਂ ਵੇਖਾਂਗੇ। ਤੇ ਖੁਦਾ ਨਾ ਖਾਸਤਾ ਚੌਧਰੀ ਸਾਹਿਬ ਦੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ, ਚੌਧਰੀ ਸਾਹਿਬ ਦਾ ਕੋਈ ਨੁਕਸਾਨ ਹੁੰਦਾ, ਤੇ ਸਰਕਾਰ ਨੂੰ ਲੋਹੇ ਦੇ ਚਣੇ ਚਬਾ ਕੇ ਰੱਖ ਦਿਆਂਗੇ। ਤੇ ਸਰਕਾਰ ਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਤੁਹਾਡਾ ਬੰਗਲਾਦੇਸ਼, ਨੇਪਾਲ ਦੇ ਵਿੱਚ ਕੀ ਹਾਲਾਤ ਬਣੇ ਪਏ ਆ। ਸੋ ਇਦਾਂ ਦੇ ਹਾਲਾਤ ਨਾ ਬਣਨ ਦਈਏ ਤੇ ਚੌਧਰੀ ਸਾਹਿਬ ਦੀ ਸਿਕਿਉਰਿਟੀ ਜਿਹੜੀ ਆ ਬਹੁਤ ਜਲਦੀ ਜਿਹੜੀ ਆ ਬਹਾਲ ਕਰ ਦਿੱਤੀ ਜਾਵੇ।